ਹਾਂਜੀ ਪਿਆਰੇ ਬੱਚਿਓ, ਅੱਜ ਫਿਰ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ। ਅੱਜ ਦੀ ਕਹਾਣੀ ਦਾ ਨਾਂ ਹੈ ਜੰਗਲ ਵਿੱਚ ਤੁਹਾਡਾ ਸਵਾਗਤ ਹੈ। ਜੰਗਲ ਵਿੱਚ ਤੁਹਾਡਾ ਸਵਾਗਤ ਹੈ ਕਹਾਣੀ ਇਸ ਤਰ੍ਹਾਂ ਬੱਚਿਓ, ਇੱਕ ਲੜਕੀ ਜਿਸ ਦਾ ਨਾਂ ਤੁਲਸੀ ਸੀ, ਉਸ ਦਾ ਚਿੱਤ ਜੰਗਲ ਘੁੰਮਣ ਦਾ ਸੀ, ਯਾਨੀ ਉਸ ਦਾ ਜੀਅ ਕਰਦਾ ਸੀ ਕਿ ਉਹ ਜੰਗਲ ਘੁੰਮਣ ਜਾਵੇ। ਉਸ ਨੇ ਸੱਤਵੀਂ ਜਮਾਤ ਵਿੱਚ ਕੁਦਰਤੀ ਬਨਸਪਤੀ ਅਤੇ ਜੰਗਲੀ ਜੀਵ ਪਾਠ ਪੜ੍ਹਿਆ ਸੀ। ਉਸ ਨੇ ਵਣਾਂ ਦੇ ਵੱਖ-ਵੱਖ ਲਾਭ ਜਾਣੇ ਸਨ। ਸਭ ਤੋਂ ਵੱਧ ਆਕਸੀਜਨ ਪੈਦਾ ਕਰਨ ਦਾ ਲਾਭ ਉਸ ਨੂੰ ਵਧੇਰੇ ਪ੍ਰਭਾਵਿਤ ਕਰਦਾ ਸੀ। ਫਿਰ ਵੀ ਸੰਸਾਰ ਦਾ ਕੇਵਲ 30% ਭਾਗ ਹੀ ਵਣਾਂ ਹੇਠ ਹੈ। ਉਸ ਨੂੰ ਅਲੋਪ ਹੋ ਰਹੇ ਜਾਨਵਰਾਂ ਦੀ ਵੀ ਬਹੁਤ ਚਿੰਤਾ ਸੀ। ਇੱਕ ਦਿਨ ਉਸ ਦੀ ਇਹ ਇੱਛਾ ਪੂਰੀ ਹੋ ਜਾਂਦੀ ਹੈ। ਰਣਜੀਤ ਅੰਕਲ, ਸੀਨੀਅਰ ਵਣ ਅਧਿਕਾਰੀ, ਤੁਲਸੀ ਅਤੇ ਉਸ ਦੇ ਦੋਸਤਾਂ ਨੂੰ ਕਾਨ੍ਹਾ ਨਾਮਕ ਚੀਤਾ ਸੁਰੱਖਿਆ ਜੰਗਲ ਦਾ ਦੌਰਾ ਕਰਨ ਲਈ ਸੱਦਾ ਦਿੰਦਾ ਹੈ। ਉਹ ਜਾਣਦੀ ਸੀ ਭਾਰਤ ਵਿੱਚ 103 ਰਾਸ਼ਟਰੀ ਪਾਰਕ ਹਨ। ਉਹ ਜਾਣਦੀ ਸੀ ਭਾਰਤ ਵਿੱਚ 103 ਰਾਸ਼ਟਰੀ ਪਾਰਕ ਹਨ। ਅਧਿਆਪਕਾਂ ਨੇ ਉਸ ਨੂੰ ਦੱਸਿਆ ਸੀ ਕਿ ਮਨੁੱਖ ਇੰਨਾ ਸਵਾਰਥੀ ਹੋ ਗਿਆ ਹੈ ਕਿ ਜੰਗਲੀ ਜੀਵਾਂ ਨੂੰ ਬਚਾਉਣ ਲਈ ਸਰਕਾਰੀ ਸੁਰੱਖਿਆ ਪ੍ਰਦਾਨ ਕਰਨ ਹਿੱਤ ਰਾਸ਼ਟਰੀ ਪਾਰਕ ਬਣਾਏ ਗਏ ਹਨ। ਰਾਸ਼ਟਰੀ ਪਾਰਕ ਬਣਾਏ ਗਏ ਹਨ ਜੀਵਾਂ ਦੀ ਸੁਰੱਖਿਆ ਦੇ ਲਈ। ਤੁਲਸੀ ਨੇ ਆਪਣੇ ਦੋਸਤਾਂ ਨੂੰ ਦੱਸਿਆ ਕਿ ਕਈ ਲੋਕ ਹੁਣ ਵੀ ਗੈਰ ਕਾਨੂੰਨੀ ਸ਼ਿਕਾਰ ਖੇਡਦੇ ਹਨ। ਇਹ ਸਭ ਗੱਲਾਂ ਉਸ ਨੂੰ ਨਿਰਾਸ਼ ਕਰ ਦਿੰਦੀਆਂ ਹਨ, ਪਰ ਅੱਜ ਉਹ ਬਹੁਤ ਖੁਸ਼ ਸੀ। ਜੰਗਲ ਘੁੰਮਣ ਦਾ ਸੱਦਾ ਤੁਲਸੀ ਅਤੇ ਦੋਸਤਾਂ ਦੇ ਚਿਹਰੇ ਉੱਤੇ ਮੁਸਕਰਾਹਟ ਬਖੇਰ ਰਿਹਾ ਸੀ। ਉਹ ਪੂਰੇ ਦਿਨ ਅਤੇ ਪੂਰੀ ਰਾਤ ਲਈ ਜੰਗਲ ਵਿੱਚ ਜਾਣਗੇ। ਜੰਗਲ ਪਹੁੰਚਦਿਆਂ ਹੀ ਰਣਜੀਤ ਚਾਚਾ ਨੇ ਸਵਾਗਤ ਕੀਤਾ। ਤੁਲਸੀ ਇੱਕਦਮ ਬੋਲੀ, "ਹਵਾ ਸੁੰਘ, ਇਸ ਤੋਂ ਰੁੱਖਾਂ ਤੇ ਪੱਤਿਆਂ ਦੀ ਮਹਿਕ ਆਉਂਦੀ ਹੈ।" "ਹਵਾ ਸਾਫ਼ ਹੈ, ਜਿਵੇਂ ਸਾਬਣ ਨਾਲ ਧੋਤੀ ਗਈ ਹੋਵੇ," ਸਹੇਲੀ ਨੇ ਗੱਲ ਵਿੱਚ ਵਾਧਾ ਕਰਦਿਆਂ ਕਿਹਾ। ਸੂਰਜ ਡੁੱਬ ਰਿਹਾ ਸੀ। ਅਗਲੀ ਸਵੇਰ ਦੀ ਉਡੀਕ ਵਿੱਚ ਉਹ ਸੌਂ ਗਈਆਂ। ਅਗਲੇ ਦਿਨ ਬਹੁਤ ਠੰਢ ਸੀ। ਹਰ ਕਿਸੇ ਨੇ ਗਰਮ ਕੱਪੜੇ ਪਹਿਨੇ ਹੋਏ ਸਨ ਤੇ ਉਹ ਬੱਸ ਵਿੱਚ ਬੈਠ ਗਏ। ਉਹ ਨਦੀ ਕਿਨਾਰੇ ਲੰਘ ਰਹੇ ਸਨ ਕਿ ਪੰਛੀਆਂ ਦੀਆਂ ਆਵਾਜ਼ਾਂ ਕੰਨੀਂ ਪਈਆਂ। ਬਸ ਸਾਰਾ ਜੰਗਲ ਘੁੰਮੇ ਉਹ ਸਾਰਾ ਦਿਨ। ਕੁਝ ਹੋਰ ਜੰਗਲੀ ਜੀਵ ਦੇਖਣ ਤੋਂ ਬਾਅਦ, ਸਾਰਾ ਦਿਨ ਘੁੰਮਣ ਤੋਂ ਬਾਅਦ ਉਹਨਾਂ ਦੀ ਵਾਪਸੀ ਦਾ ਸਮਾਂ ਹੋ ਗਿਆ। ਅਚਾਨਕ ਇੱਕ ਆਵਾਜ਼ ਜਿਹੀ ਆਈ ਤੇ ਗਾਈਡ ਨੇ ਕਿਹਾ, "ਚੀਤਾ ਬਹੁਤ ਦੂਰ ਹੈ, ਪਰ ਉਸ ਨੇ ਤੁਹਾਨੂੰ ਸ਼ਾਇਦ ਦੇਖ ਲਿਆ ਹੈ ਤੇ ਉਹ ਚਾਹੁੰਦਾ ਹੈ ਕਿ ਤੁਸੀਂ ਵੀ ਇਹ ਜਾਣੋ।" ਤੁਲਸੀ ਲਈ ਇਹ ਅਨੋਖਾ ਤੇ ਬਹੁਮੁੱਲਾ ਅਨੁਭਵ ਸੀ। ਉਹ ਦੁਬਾਰਾ ਵੀ ਇਸ ਨੂੰ ਮਾਣਨਾ ਚਾਹੁੰਦੀ ਸੀ। ਤਾਂ ਬੱਚਿਓ, ਆਪਣੀ ਅੱਜ ਦੀ ਕਹਾਣੀ ਜੰਗਲ ਵਿੱਚ ਤੁਹਾਡਾ ਸਵਾਗਤ ਹੈ ਖਤਮ ਹੁੰਦੀ ਹੈ ਤੇ ਹਰ ਰੋਜ਼ ਦੀ ਤਰ੍ਹਾਂ ਅਸੀਂ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ।
ਹਾਂਜੀ ਬੱਚਿਓ, ਆਪਣਾ ਪਹਿਲਾ ਪ੍ਰਸ਼ਨ ਬਣਦਾ ਹੈ ਵੀ ਕੁਦਰਤੀ ਬਨਸਪਤੀ ਤੋਂ ਕੀ ਭਾਵ ਹੈ? ਇੱਥੇ ਤੁਹਾਨੂੰ ਚਾਰ ਆਪਸ਼ਨਾਂ ਦਿੱਤੀਆਂ ਗਈਆਂ, ਚਾਰ ਦੇ ਵਿੱਚੋਂ ਅਸੀਂ ਸਹੀ ਆਨਸਰ ਲੱਭਾਂਗੇ। ਹਾਂਜੀ, ਕੋਸ਼ਿਸ਼ ਕਰੋ। ਸ਼ਾਬਾਸ਼। ਹਾਂ, ਤੁਸੀਂ ਦੱਸਿਆ ਕੁਦਰਤੀ ਰੂਪ ਵਿੱਚ ਉੱਗੀ ਹੋਈ ਬਨਸਪਤੀ, ਜਿਸ ਨੂੰ ਕੁਦਰਤੀ ਬਨਸਪਤੀ ਕਿਹਾ ਜਾਂਦਾ ਹੈ। ਈੜੀ ਤੇ ਅਸੀਂ ਨਿਸ਼ਾਨ ਲਾਵਾਂਗੇ। ਤੇ ਦੂਸਰਾ ਪ੍ਰਸ਼ਨ ਆਪਣਾ ਹੈਗਾ, ਭਾਰਤ ਵਿੱਚ ਕਿੰਨੇ ਰਾਸ਼ਟਰੀ ਪਾਰਕ ਹਨ? 103, 105, 106, 108। ਹਾਂ, ਵੈਰੀ ਗੁੱਡ, ਤੁਸੀਂ ਲੱਭ ਲਿਆ 103, ਵੈਰੀ ਗੁੱਡ। ਤੀਸਰਾ ਪ੍ਰਸ਼ਨ ਆਪਣਾ, ਜੰਗਲ ਵਿੱਚ ਕਿਸ ਨੇ ਤੁਲਸੀ ਦਾ ਸਵਾਗਤ ਕੀਤਾ? ਹਾਂਜੀ, ਦੱਸੋ, ਜੰਗਲ ਵਿੱਚ ਕਿਸ ਨੇ ਤੁਲਸੀ ਦਾ ਸਵਾਗਤ ਕੀਤਾ? ਹਾਂ, ਜੰਗਲ ਵਿੱਚ ਰਣਜੀਤ ਅੰਕਲ ਨੇ ਤੁਲਸੀ ਦਾ ਸਵਾਗਤ ਕੀਤਾ। ਚੌਥਾ ਪ੍ਰਸ਼ਨ ਪੁੱਤਰ, ਕਿਸ ਜਾਨਵਰ ਨੇ ਉਹਨਾਂ ਨੂੰ ਆਪਣੀ ਹੋਂਦ ਦਾ ਅਹਿਸਾਸ ਕਰਵਾਇਆ? ਸ਼ੇਰ, ਚੀਤਾ, ਹਾਥੀ, ਹਿਰਨ। ਹਾਂ ਹਾਂ, ਸੋਚੋ ਸੋਚੋ। ਵੈਰੀ ਗੁੱਡ, ਤੁਸੀਂ ਸਹੀ ਸੋਚਿਆ, ਚੀਤਾ। ਚੀਤਾ ਨੇ ਆਪਦੀ ਆਵਾਜ਼ ਨਾਲ ਉਹਨਾਂ ਨੂੰ ਆਪਣੀ ਹੋਂਦ ਦਾ ਅਹਿਸਾਸ ਦਿਵਾਇਆ ਸੀ। ਹਾਂਜੀ, ਹੁਣ ਆਪਾਂ ਖਾਲੀ ਥਾਵਾਂ ਭਰਾਂਗੇ। ਤਾਂ ਪਹਿਲੀ ਖਾਲੀ ਥਾਂ ਹੈਗੀ ਹੈ, ਸੰਸਾਰ ਦਾ ਕੇਵਲ ਡੈਸ਼ ਪ੍ਰਤੀਸ਼ਤ ਭਾਗ ਹੀ ਵਣ ਹਨ। ਸੋਚੋ ਤੇ ਲਿਖੋ। ਬਿਲਕੁਲ ਸਹੀ ਸੋਚਿਆ, 30% ਭਾਗ ਹੀ ਵਣਾਂ ਹੇਠ ਹੈ। ਦੂਸਰੀ ਖਾਲੀ ਥਾਂ ਇਸ ਤਰ੍ਹਾਂ ਬੱਚਿਓ, ਜੰਗਲੀ ਜੀਵਾਂ ਨੂੰ ਬਚਾਉਣ ਲਈ ਸਰਕਾਰੀ ਸੁਰੱਖਿਆ ਪ੍ਰਦਾਨ ਕਰਨ ਹਿੱਤ ਡੈਸ਼ ਬਣਾਏ ਜਾਂਦੇ ਹਨ। ਹਾਂ, ਕੀ ਬਣਾਏ ਜਾਂਦੇ ਆ? ਰਾਸ਼ਟਰੀ ਪਾਰਕ। ਹਾਂਜੀ, ਤੀਸਰੀ ਖਾਲੀ ਥਾਂ, ਕਈ ਲੋਕ ਹੁਣ ਵੀ ਡੈਸ਼ ਸ਼ਿਕਾਰ ਖੇਡਦੇ ਆ, ਯਾਨੀ ਖਾਲੀ ਥਾਂ 'ਚ ਕੀ ਲਿਖਾਂਗੇ ਅਸੀਂ? ਕਈ ਲੋਕ ਹੁਣ ਵੀ ਗੈਰ ਕਾਨੂੰਨੀ ਸ਼ਿਕਾਰ ਖੇਡਦੇ ਹਨ। ਚੌਥੀ ਖਾਲੀ ਥਾਂ, ਸੂਰਜ ਡੁੱਬ ਰਿਹਾ ਸੀ, ਅਗਲੀ ਡੈਸ਼ ਦੀ ਉਡੀਕ ਵਿੱਚ ਉਹ ਸੌਂ ਗਈਆਂ। ਹਾਂਜੀ, ਸੋਚੋ ਸੋਚੋ ਸੋਚੋ। ਵੈਰੀ ਗੁੱਡ, ਅਗਲੀ ਸਵੇਰ ਦੀ ਉਡੀਕ ਵਿੱਚ ਉਹ ਸੌਂ ਗਈਆਂ। ਤੁਸੀਂ ਸਹੀ ਲੱਭਿਆ ਪੁੱਤਰ। ਹਾਂਜੀ, ਹੁਣ ਆਪਾਂ ਨੇ ਇੱਥੇ ਕੁਝ ਸ਼ਬਦ ਦਿੱਤੇ ਹੋਏ ਆ, ਉਹਨਾਂ ਦੇ ਵਾਕ ਬਣਾਉਣੇ ਆ। ਮੈਨੂੰ ਉਮੀਦ ਹੈ ਤੁਸੀਂ ਵਾਕ ਵਧੀਆ ਬਣਾਓਗੇ ਤੇ ਆਪਣੀਆਂ ਕਾਪੀਆਂ 'ਤੇ ਲਿਖਾਂਗੇ। ਮੈਂ ਤੁਹਾਡੇ ਲਈ ਕੁਝ ਵਾਕ ਬਣਾਉਣੀ ਹੈ ਤੇ ਤੁਸੀਂ ਇਸ ਤੋਂ ਬਿਨਾਂ ਆਪਦੇ ਹਿਸਾਬ ਨਾਲ ਵੀ ਵਾਕ ਬਣਾ ਸਕਦੇ ਆ। ਪਹਿਲਾ ਸ਼ਬਦ ਹੈ ਕੁਦਰਤੀ ਬਨਸਪਤੀ, ਜਿਵੇਂ ਕਿ ਅਸੀਂ ਪਹਿਲਾਂ ਹੀ ਪੜ੍ਹਿਆ ਹੈਗਾ ਹੈ ਨਾ, ਕੁਦਰਤੀ ਬਨਸਪਤੀ ਕੀ ਹੁੰਦੀ ਹੈ? ਅਸੀਂ ਇਹ ਵਾਕ ਬਣਾ ਸਕਦੇ ਹਾਂ, ਕੁਦਰਤੀ ਰੂਪ ਵਿੱਚ ਉੱਗੀ ਹੋਈ ਬਨਸਪਤੀ ਨੂੰ ਕੁਦਰਤੀ ਬਨਸਪਤੀ ਕਹਿੰਦੇ ਹਨ। ਦੂਸਰਾ ਸ਼ਬਦ ਹੈ ਥਲ। ਅਸੀਂ ਇਹਦਾ ਵਾਕ ਬਣਾਵਾਂਗੇ, 30% ਥਲ ਭਾਗ ਹੀ ਵਣਾਂ ਹੇਠ ਹੈ। ਤੇ ਤੀਸਰਾ ਸ਼ਬਦ ਵਣ। ਹਾਂ, ਵਣਾਂ ਦੇ ਬਹੁਤ ਲਾਭ ਹੁੰਦੇ ਹਨ, ਹੈ ਨਾ। ਬਹੁਮੁੱਲਾ, ਬਹੁਮੁੱਲਾ ਸ਼ਬਦ ਦਾ ਵਾਕ ਬਣਾਓ। ਹਾਂਜੀ, ਹਾਂ, ਵਣਾਂ ਦੀ ਸੈਰ ਕਰਨਾ ਬਹੁਮੁੱਲਾ ਅਨੁਭਵ ਸੀ, ਹੈ ਨਾ। ਤੇ ਅਗਲਾ ਸ਼ਬਦ ਆਪਣਾ ਲਾਸਟ ਸ਼ਬਦ ਹੈ ਅਨੋਖਾ। ਅਨੋਖਾ ਸ਼ਬਦ ਦਾ ਅਸੀਂ ਕੋਈ ਵਾਕ ਬਣਾਓ। ਸੋਚੋ। ਹਾਂ, ਮੈਂ ਬਣਾਇਆ ਵੀ ਇਹ ਅਨੁਭਵ ਬਹੁਤ ਅਨੋਖਾ ਸੀ।
ਹਾਂਜੀ ਬੱਚਿਓ, ਆਪਣੀ ਅੱਜ ਦੀ ਕਹਾਣੀ ਜੰਗਲ ਵਿੱਚ ਤੁਹਾਡਾ ਸਵਾਗਤ ਹੈ ਖਤਮ ਹੁੰਦੀ ਹੈ ਅਤੇ ਤੁਸੀਂ ਆਪਣੀ ਕਾਪੀ ਦੇ ਉੱਤੇ ਸੋਹਣਾ ਸੋਹਣਾ ਇਹਨਾਂ ਪ੍ਰਸ਼ਨਾਂ ਦੇ ਜਵਾਬ ਲਿਖਣੇ ਹੈ ਅਤੇ ਕਹਾਣੀ ਨੂੰ ਬਿਨਾਂ ਰੁਕਿਆਂ ਸਾਫ਼ ਅਤੇ ਸਪਸ਼ਟ ਪੜ੍ਹਨ ਦੀ ਪ੍ਰੈਕਟਿਸ ਕਰਨੀ ਹੈ। ਅਤੇ ਅਗਲੀ ਕਹਾਣੀ ਦੇ ਨਾਲ ਆਪਾਂ ਫਿਰ ਮਿਲਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਧੰਨਵਾਦ।